ਕਬ ਜਨ ਭਾਲ ਉਨਹ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ।
ਪਰਮ ਸਨਮਾਨ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਆਪ ਜੀ ਵੱਡੇ ਭਾਗਾਂ ਵਾਲੇ ਹੋ। ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਸ਼੍ਰੀਮਾਨ ਸੰਤ ਬਾਬਾ ਭੋਲਾ ਸਿੰਘ ਜੀ, ਜਿਨ੍ਹਾਂ ਦੀ ਮਹਾਨ ਯਾਦ ਨੂੰ ਮਨਾ ਕਰਕੇ ਵੱਡੇ ਭਾਗਾਂ ਵਾਲੇ ਬਣ ਰਹੇ ਹੋ। ਆਓ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਝੁਕਾਓ ਸੀਸ ਦੋ ਵਾਰ, ਵਾਹਿਗੁਰੂ ਗੁਰਮੰਤਰ ਦਾ ਕਰੋ ਜਾਪ। ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧੂ ਸੋਹਣੇ ਰੱਬ ਹੁੰਦੇ ਨੇ, ਮੰਨਣ ਰੱਬ ਦਾ ਭਾਣਾ ਜੀ। ਧੰਨ ਉਹਨਾਂ ਦਾ ਆਉਣਾ ਜੱਗ ਤੇ, ਧੰਨ ਉਹਨਾਂ ਦਾ ਜਾਣਾ ਜੀ। ਮਰ ਕੇ ਵੀ ਨਹੀਂ ਮਰਦੇ ਭਾਵੇਂ, ਜਾਂਦੇ ਛੱਡ ਸਰੀਰਾਂ ਨੂੰ, ਸਦਾ ਪੂਜਦਾ ਰਹੂ ਜਮਾਨਾ ਐਸੇ ਸੰਤ ਫਕੀਰਾਂ ਨੂੰ। ਗੁਰੂ ਪਿਆਰੋ, ਇੰਨਾ ਸਮਾਂ ਨਹੀਂ ਆਪ ਜੀ ਨਾਲ ਇਤਿਹਾਸ ਖੋਲ੍ਹ ਕੇ ਵਾਚਿਆ ਜਾਏ। ਆਓ ਆਪਣਾ ਧਿਆਨ, ਆਪਣੀਆਂ ਸੁਰਤੀਆਂ ਬਿਰਤੀਆਂ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਲੈ ਕੇ ਚੱਲੀਏ। ਧੰਨ ਗੁਰੂ ਅਮਰਦਾਸ ਮਹਾਰਾਜ ਨਿਮਰਤਾ ਦੇ ਪੁੰਜ ਹੈ। ਸਤਿਗੁਰ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਹੈ। ਗੁਰੂ ਪਿਆਰਿਓ, ਬੜੇ ਚੋਜ ਕੀਤੇ ਹੈ, ਬੜੀਆਂ ਕਰਾਮਾਤਾਂ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਗੁਰਤਾ ਗੱਦੀ ਬੈਠਣ ਉਪਰੰਤ ਵਰਤੀਆਂ ਨੇ। ਪ੍ਰੇਮਾ ਕੋਹੜਾ, ਕੋਹੜ ਦਾ ਗਰਸਿਆ ਹੋਇਆ ਮਹਾਰਾਜ ਦੇ ਦਰਬਾਰ ਵਿੱਚ ਆਉਂਦਾ ਹੈ, ਹੋ ਕੇ ਉੱਥੋਂ ਚਲਾ ਜਾਂਦਾ ਹੈ। ਅਕਬਰ ਵਰਗੇ ਬਾਦਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਆਉਂਦੇ ਨੇ, ਬੋਰੀ ਤੇ ਬੈਠ ਕੇ ਪੰਗਤ ਵਿੱਚ ਗੁਰੂ ਕਾ ਲੰਗਰ ਛਕ ਕੇ ਜਾਂਦੇ ਐ। ਗੁਰੂ ਪਿਆਰਿਓ, ਬੜੀਆਂ ਵੱਡੀਆਂ ਰਹਿਮਤਾਂ ਗੁਰੂ ਅਮਰਦਾਸ ਮਹਾਰਾਜ ਦੇ ਵੇਲੇ ਵਰਤ ਰਹੀਆਂ ਨੇ। ਇੱਧਰ ਬੀਬੀ ਭਾਨੀ ਜੀ ਦਾ ਵਿਆਹ ਭਾਈ ਜੇਠਾ ਜੀ, ਜਿਹੜੇ ਧੰਨ ਗੁਰੂ ਰਾਮਦਾਸ ਮਹਾਰਾਜ ਬਣੇ, ਉਹਨਾਂ ਦੇ ਨਾਲ ਹੋਇਆ ਹੈ। ਸਮਾਂ ਬੀਤਿਆ ਹੈ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਧੀ ਬੀਬੀ ਭਾਨੀ ਨੂੰ ਕੋਲ ਬਿਠਾਇਆ ਹੈ। ਕੋਲ ਬਿਠਾ ਕੇ ਵਲ ਪਾ ਕੇ ਥੋੜ੍ਹੀ ਜਿਹੀ ਗੱਲ ਕਰਦੇ ਐ, ਉਦਾਹਰਨਾਂ ਦਿੰਦੇ ਐ। ਉਦਾਹਰਨਾਂ ਦੇ ਕੇ ਸਮਝਾਉਣਾ ਚਾਹੁੰਦੇ ਆਪਣੀ ਧੀ ਭਾਨੀ ਨੂੰ। ਕੀ ਸਮਝਾਉਣਾ ਚਾਹੁੰਦੇ ਐ ਕਿ ਭਾਈ ਜੇਠਾ, ਗੁਰੂ ਰਾਮਦਾਸ ਮਹਾਰਾਜ ਦੀ ਉਮਰ ਹੈ ਜਿਹੜੀ ਖਤਮ ਹੋ ਚੁੱਕੀ ਹੈ, ਮੁੱਕ ਚੁੱਕੀ ਹੈ। ਮਹਾਰਾਜ ਕਹਿੰਦੇ, ਭਾਨੀਏ, ਜੇ ਤੇਰਾ ਪਤੀ ਦੇਵ, ਤੇਰਾ ਸਿਰ ਦਾ ਸਾਈਂ ਸੰਸਾਰ ਤੋਂ ਚਲਾ ਗਿਆ, ਉਹ ਸਾਰੀ ਗੱਲਬਾਤ ਇਸ ਕਵਿਤਾ ਦੇ ਵਿੱਚ ਇਹੋ ਬਿਆਨ ਕੀਤੀ ਜਾ ਰਹੀ।
ਗੁਰੂ ਅਮਰਦਾਸ ਮੁਖ ਚੋਂ ਉਚਾਰਿਆ, ਆਉਣ ਵਾਲਾ ਸਮਾਂ ਬੇਟੀ ਨੂੰ ਚਿਤਾਰਿਆ।
ਓ ਕਰ ਅਸਮਾਨ ਜੇ ਤੂੰ ਜਿੰਮੀਓਂ ਤਰੇ, ਦੱਸ ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਗੁਰੂ ਅਮਰਦਾਸ ਮੁਖ ਚੋਂ ਉਚਾਰਿਆ, ਆਉਣ ਵਾਲਾ ਸਮਾਂ ਬੇਟੀ ਨੂੰ ਚਿਤਾਰਿਆ।
ਕਰ ਅਸਮਾਨ ਜੇ ਤੂੰ ਜਿੰਮੀਓਂ ਤਰੇ, ਦੱਸ ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਬਹੁਤ ਤੇਰੀ ਘਾਲ ਹੈ ਨਿਆਰੀ ਬੱਚੀਏ, ਲੱਗਦੀ ਹੈ ਅਸਾਂ ਨੂੰ ਪਿਆਰੀ ਬੱਚੀਏ।
ਕਰਦੀ ਹੈ ਸੇਵਾ ਨਹੀਂ ਸੇਵਾ ਤੋਂ ਡਰੇ, ਦੱਸ ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਸਾਈਂ ਤੇਰਾ ਰਾਮਦਾਸ ਸਿੱਧਕੀ ਬੜਾ, ਰਾਤ ਦਿਨ ਕਹੇ ਸੇਵਾ ਵਿੱਚ ਉਹ ਖੜਾ।
ਓ ਹੋ ਜੇ ਤੇਰਾ ਪਤੀ ਓ ਅੱਖੀਓਂ ਪਰੇ, ਦੱਸ ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਕਿਤਿਓਂ ਵੀ ਸੁੱਖ ਦਾ ਸੁਨੇਹਾ ਮਿਲੇ ਨਾ, ਇਹ ਸੋਹਣਾ ਫੁੱਲ ਤਾਂ ਕਦੇ ਵੀ ਖਿਲੇ ਨਾ।
ਓ ਕਿਵੇਂ ਕੋਈ ਮੁਲਾਹਜ਼ਾ ਦੱਸੋ ਆਪ ਹੀ ਕਰੇ, ਦੱਸ ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਬਿਪਤਾ ਦੇ ਪੈਣ ਜੇ ਪਹਾੜ ਟੁੱਟ ਕੇ, ਬਿਪਤਾ ਦੇ ਪੈਣ ਜੇ ਪਹਾੜ ਟੁੱਟ ਕੇ, ਕਿਵੇਂ ਸਾਵੇਂ ਖੜੇ ਤੂੰ ਉਹਨਾਂ ਦੇ ਜੁੱਟ ਕੇ।
ਓ ਇਹੋ ਜਿਹੀਆਂ ਮੁਸੀਬਤਾਂ ਚੋਂ ਜਿਉਂ ਕੇ ਹਰੇ, ਦੱਸ ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਓ ਭਾਣਾ ਹੈ ਅਕਾਲ ਦਾ ਅਟਲ ਪੁੱਤਰੀ, ਮੁੱਕ ਜਾਵੇ ਜਦੋਂ ਅੰਨ ਜਲ ਪੁੱਤਰੀ।
ਓ ਘਰ ਦੇ ਸੁਆਮੀ ਤੇਰਾ ਖੋਟਿਓਂ ਖਰੇ, ਦੱਸ ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਓ ਰਾਮਦਾਸ ਤੈਨੂੰ ਹੈ ਪਿਆਰਾ ਜਾਨ ਤੋਂ, ਦੋ ਨੇ ਸਰੀਰ ਪਰ ਇੱਕ ਪ੍ਰਾਣ ਤੋਂ।
ਰੂਹ ਉੱਠ ਪਹੁੰਚ ਜਾਵੇ ਅਗਲੇ ਘਰੇ, ਦੱਸ ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਜਾਵੇ ਰਾਮਦਾਸ ਜੇ ਗੁਜ਼ਰ ਬੱਚੀਏ, ਫੇਰ ਤੂੰ ਕਰੇਂਗੀ ਕੀ ਉਜ਼ਰ ਬੱਚੀਏ?
ਕਿਵੇਂ ਸਮੁੰਦਰ ਤੂੰ ਬਿਖ ਮੈਂ ਤਰੇ, ਦੱਸ ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਪਤੀ ਦਾ ਵਿਛੋੜਾ ਹੈ ਅਸੀਮ ਪੁੱਤਰੀ, ਤੂੰ ਕਿਵੇਂ ਕਰੇ ਤਸਲੀਮ ਪੁੱਤਰੀ?
ਓ ਯਾਦ ਵਿੱਚ ਜੀਵੇ ਜਾਂ ਤੂੰ ਨਾਲ ਹੀ ਮਰੇ, ਦੱਸ ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਓ ਆਉਣ ਵਾਲਾ ਸਮਾਂ ਬੜਾ ਸਮਝਾ ਦਿੱਤਾ, ਬੀਬੀ ਭਾਨੀ ਸਿਰ ਚਰਨੀਂ ਨਿਵਾ ਦਿੱਤਾ।
ਪੂਰੀ ਦਲਬੀਰ ਸਿੰਘ ਆਜੂ ਨਾ ਕਰੇ, ਦੱਸ
ਬੇਟਾ ਭਾਨੀਏ ਤੂੰ ਫੇਰ ਕੀ ਕਰੇ?
ਇਸ ਤਰ੍ਹਾਂ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਪੁੱਛਦੇ ਨੇ ਭਾਨੀ ਨੂੰ, ਧੀਏ, ਜੇ ਤੇਰਾ ਘਰ ਵਾਲਾ, ਤੇਰਾ ਸੁਆਮੀ ਪਤੀ ਪਰਮੇਸ਼ਰ ਸੰਸਾਰ ਤੋਂ ਚਲਿਆ ਜਾਵੇ, ਤੂੰ ਨਾਲ ਉਹਦੇ ਮਰ ਜਾਵੇਂਗੀ ਜਾਂ ਉਸ ਤੋਂ ਬਿਨਾਂ ਜੀਵਨ ਬਸਰ ਕਰੇਂਗੀ? ਮਾਤਾ ਭਾਨੀ ਬੋਲੀ ਨਹੀਂ, ਆਪਣੀ ਸੁਹਾਗ ਵਾਲੀ ਨੱਥ ਲਾਹ ਕੇ ਸਤਿਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਰੱਖੀ ਹੈ। ਮਹਾਰਾਜ, ਪਿਤਾ ਜੀਓ, ਇਹ ਨੱਥ ਤੁਸਾਂ ਪਵਾਈ ਹੈ, ਇਹ ਤੁਸਾਂ ਹੀ ਲੁਹਾ ਦਿੱਤੀ ਹੈ। ਸਤਿਗੁਰੂ ਮਹਾਰਾਜ ਜਿਵੇਂ ਤੁਹਾਨੂੰ ਭਾਉਂਦਾ ਹੈ, ਤੁਹਾਡੇ ਭਾਣੇ ਵਿੱਚ ਰਹਿਣਾ। ਰਜਾ ਵੇਖ ਕੇ, ਅੰਦਰਲਾ ਭਾਣਾ ਵੇਖ ਕੇ ਗੁਰੂ ਅਮਰਦਾਸ ਮਹਾਰਾਜ, ਸਤਿਗੁਰੂ ਸੱਚੇ ਪਾਤਸ਼ਾਹ ਨੇ ਕੀਤੀ ਕਿਰਪਾ। ਉਹਨਾਂ ਨੇ ਕਿਹਾ, ਭਾਨੀਏ, ਤੇਰਾ ਪਤੀ ਪਰਮੇਸ਼ਰ ਹੈ, ਸੰਸਾਰ ਤੋਂ ਚਲੇ ਜਾਣਾ ਸੀ, ਪਰ ਅਸੀਂ ਆਪਣੀ ਰਹਿੰਦੀ ਹੋਈ ਉਮਰ 6 ਸਾਲ 11 ਮਹੀਨੇ 17 ਦਿਨ ਭਾਈ ਜੇਠਾ ਗੁਰੂ ਰਾਮਦਾਸ ਮਹਾਰਾਜ ਨੂੰ ਦੇ ਕੇ ਆਪ ਜੋਤੀ ਜੋਤ ਸਮਾ ਗਏ, ਜਿਨ੍ਹਾਂ ਦੇ ਮਹਾਨ ਜੋੜ ਮੇਲੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਨਾਏ ਜਾ ਰਹੇ ਹੈ। ਸਮਾਂ ਖੁੱਲ੍ਹਾ ਹੁੰਦਾ, ਪੂਰਾ ਪ੍ਰਸੰਗ ਆਪ ਸੰਗਤਾਂ ਨਾਲ ਸਾਂਝਾ ਕਰਦੇ। ਬਹੁਤ ਬਹੁਤ ਧੰਨਵਾਦ ਪੱਤਰਕਾਰ।